ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਉਸਤਤ ਦੀ ਬਾਣੀ ਵਿੱਚ ਮਨ ਨੂੰ ਗੁਰੂ ਕਿਹਾ ਹੈ। ਮਨ ਹੀ ਗੁਰੂ ਹੈ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ। ਮਨੁਆ ਗੁਰਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਸਾਹਿਬ ਕਹਿੰਦੇ ਨੇ, ਮਨੁਆ ਗੁਰਮੁਰ ਮਨਸਾ ਮਾਈ, ਇਹ ਜਿਹੜਾ ਮੇਰਾ ਮਨ ਹੈ ਮੇਰਾ ਗੁਰੂ ਹੈ। ਕਿਉਂ? ਮਨ ਮੰਨੇ ਪਰਮਾਤਮਾ ਹੈ, ਮਨ ਨਹੀਂ ਮੰਨਦਾ ਤੋ ਕਮ ਸੇ ਕਮ ਮੇਰੀ ਦੁਨੀਆ 'ਚ ਪਰਮਾਤਮਾ ਨਹੀਂ ਹੈ, ਮੇਰਾ ਮਨ ਨਹੀਂ ਮੰਨਦਾ। ਮਨ ਮੰਨੇ ਤੇ ਈਸ਼ਵਰ ਹੈ, ਮਨ ਨਾ ਮੰਨੇ ਤੇ ਨਹੀਂ ਹੈ।